ਤਾਂ ਇੱਕ ਨਾ Periods Pain ਦੀ ਗੱਲ ਕਰੀਏ ਨਾ, ਕਈ ਕੁੜੀਆਂ ਨੂੰ ਪੀਰੀਅਡਸ ਆਏ, ਉਸ ਦਿਨ ਉਹਨਾਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਕੋਈ Pain ਨਹੀਂ ਹੋ ਰਹੀ। ਕਈਆਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਇੰਜੈਕਸ਼ਨ ਲਗਵਾਉਣਾ ਪਏਗਾ ਜਾਂ ਸਾਡੇ ਬਹੁਤ ਜ਼ਿਆਦਾ Pain ਹੋ ਰਹੀ ਹੈ। ਇਹ ਕੀ ਰੀਜ਼ਨ ਹੁੰਦਾ ਹੈ?
ਇਹਦਾ ਮੇਨ ਰੀਜ਼ਨ ਹੈ, ਪੀਰੀਅਡਸ ਦੀ ਪ੍ਰੋਬਲਮ ਅੱਜਕੱਲ ਬਹੁਤ ਲੜਕੀਆਂ ਨੂੰ ਹੈ, PCOS, PCOD ਨਾਲ ਰਿਲੇਟਡ ਹੈ ਤੇ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ Pain ਪਹਿਲੇ ਹੀ 2 ਦਿਨ ਪਹਿਲੇ ਹੀ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੇਨ ਰੀਜ਼ਨ ਹੈ ਕਿ ਅਸੀਂ ਜਦੋਂ ਸਾਡਾ 28 ਡੇਜ਼ ਦਾ ਸਾਈਕਲ ਹੈ, ਅਸੀਂ ਉਹਨਾਂ ਦਿਨਾਂ 'ਚ 28 ਦਿਨ ਅਸੀਂ ਕੁਝ ਵੀ ਖਾਈਏ, ਪਰ ਜਿਹੜੇ ਇਹ 4-5 ਦਿਨ ਆ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲਾਈਟ ਫੂਡਸ ਖਾਈਏ, ਨਮਕ ਘੱਟ ਖਾਈਏ। ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਨਮਕ ਵਾਲੇ ਖਾਣੇ ਜ਼ਿਆਦਾ ਖਾ ਰਹੇ ਹਾਂ, ਮਿੱਠਾ ਜ਼ਿਆਦਾ ਖਾ ਰਹੇ ਹਾਂ, ਸ਼ੂਗਰੀ ਫੂਡਸ ਖਾ ਰਹੇ ਹਾਂ, ਤੇ ਉਹਦੇ ਨਾਲ ਉਲਟਾ ਸਾਨੂੰ ਜ਼ਿਆਦਾ Pain ਹੁੰਦੀ ਹੈ, ਸਾਡੇ ਕ੍ਰੈਂਪਸ ਜ਼ਿਆਦਾ ਪੈਂਦੇ ਆ। ਅਗਰ ਅਸੀਂ ਲਾਈਟ ਫੂਡਸ ਖਾਂਦੇ ਹਾਂ ਇਹਨਾਂ ਦਿਨਾਂ ਦੇ ਵਿੱਚ, like more fruits and green vegetables ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹਾਂ, ਤੇ ਸਾਡੇ ਕ੍ਰੈਂਪਸ ਘੱਟ ਜਾਂਦੇ ਆ।
ਤਾਂ ਇੱਕ ਨਾ Periods Pain ਦੀ ਗੱਲ ਕਰੀਏ ਨਾ, ਕਈ ਕੁੜੀਆਂ ਨੂੰ ਪੀਰੀਅਡਸ ਆਏ, ਉਸ ਦਿਨ ਉਹਨਾਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਕੋਈ Pain ਨਹੀਂ ਹੋ ਰਹੀ। ਕਈਆਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਇੰਜੈਕਸ਼ਨ ਲਗਵਾਉਣਾ ਪਏਗਾ ਜਾਂ ਸਾਡੇ ਬਹੁਤ ਜ਼ਿਆਦਾ Pain ਹੋ ਰਹੀ ਹੈ। ਇਹ ਕੀ ਰੀਜ਼ਨ ਹੁੰਦਾ ਹੈ?
ਇਹਦਾ ਮੇਨ ਰੀਜ਼ਨ ਹੈ, ਪੀਰੀਅਡਸ ਦੀ ਪ੍ਰੋਬਲਮ ਅੱਜਕੱਲ ਬਹੁਤ ਲੜਕੀਆਂ ਨੂੰ ਹੈ, PCOS, PCOD ਨਾਲ ਰਿਲੇਟਡ ਹੈ ਤੇ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ Pain ਪਹਿਲੇ ਹੀ 2 ਦਿਨ ਪਹਿਲੇ ਹੀ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੇਨ ਰੀਜ਼ਨ ਹੈ ਕਿ ਅਸੀਂ ਜਦੋਂ ਸਾਡਾ 28 ਡੇਜ਼ ਦਾ ਸਾਈਕਲ ਹੈ, ਅਸੀਂ ਉਹਨਾਂ ਦਿਨਾਂ 'ਚ 28 ਦਿਨ ਅਸੀਂ ਕੁਝ ਵੀ ਖਾਈਏ, ਪਰ ਜਿਹੜੇ ਇਹ 4-5 ਦਿਨ ਆ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲਾਈਟ ਫੂਡਸ ਖਾਈਏ, ਨਮਕ ਘੱਟ ਖਾਈਏ। ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਨਮਕ ਵਾਲੇ ਖਾਣੇ ਜ਼ਿਆਦਾ ਖਾ ਰਹੇ ਹਾਂ, ਮਿੱਠਾ ਜ਼ਿਆਦਾ ਖਾ ਰਹੇ ਹਾਂ, ਸ਼ੂਗਰੀ ਫੂਡਸ ਖਾ ਰਹੇ ਹਾਂ, ਤੇ ਉਹਦੇ ਨਾਲ ਉਲਟਾ ਸਾਨੂੰ ਜ਼ਿਆਦਾ Pain ਹੁੰਦੀ ਹੈ, ਸਾਡੇ ਕ੍ਰੈਂਪਸ ਜ਼ਿਆਦਾ ਪੈਂਦੇ ਆ। ਅਗਰ ਅਸੀਂ ਲਾਈਟ ਫੂਡਸ ਖਾਂਦੇ ਹਾਂ ਇਹਨਾਂ ਦਿਨਾਂ ਦੇ ਵਿੱਚ, like more fruits and green vegetables ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹਾਂ, ਤੇ ਸਾਡੇ ਕ੍ਰੈਂਪਸ ਘੱਟ ਜਾਂਦੇ ਆ।
ਤਾਂ ਇੱਕ ਨਾ Periods Pain ਦੀ ਗੱਲ ਕਰੀਏ ਨਾ, ਕਈ ਕੁੜੀਆਂ ਨੂੰ ਪੀਰੀਅਡਸ ਆਏ, ਉਸ ਦਿਨ ਉਹਨਾਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਕੋਈ Pain ਨਹੀਂ ਹੋ ਰਹੀ। ਕਈਆਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਇੰਜੈਕਸ਼ਨ ਲਗਵਾਉਣਾ ਪਏਗਾ ਜਾਂ ਸਾਡੇ ਬਹੁਤ ਜ਼ਿਆਦਾ Pain ਹੋ ਰਹੀ ਹੈ। ਇਹ ਕੀ ਰੀਜ਼ਨ ਹੁੰਦਾ ਹੈ?
ਇਹਦਾ ਮੇਨ ਰੀਜ਼ਨ ਹੈ, ਪੀਰੀਅਡਸ ਦੀ ਪ੍ਰੋਬਲਮ ਅੱਜਕੱਲ ਬਹੁਤ ਲੜਕੀਆਂ ਨੂੰ ਹੈ, PCOS, PCOD ਨਾਲ ਰਿਲੇਟਡ ਹੈ ਤੇ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ Pain ਪਹਿਲੇ ਹੀ 2 ਦਿਨ ਪਹਿਲੇ ਹੀ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੇਨ ਰੀਜ਼ਨ ਹੈ ਕਿ ਅਸੀਂ ਜਦੋਂ ਸਾਡਾ 28 ਡੇਜ਼ ਦਾ ਸਾਈਕਲ ਹੈ, ਅਸੀਂ ਉਹਨਾਂ ਦਿਨਾਂ 'ਚ 28 ਦਿਨ ਅਸੀਂ ਕੁਝ ਵੀ ਖਾਈਏ, ਪਰ ਜਿਹੜੇ ਇਹ 4-5 ਦਿਨ ਆ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲਾਈਟ ਫੂਡਸ ਖਾਈਏ, ਨਮਕ ਘੱਟ ਖਾਈਏ। ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਨਮਕ ਵਾਲੇ ਖਾਣੇ ਜ਼ਿਆਦਾ ਖਾ ਰਹੇ ਹਾਂ, ਮਿੱਠਾ ਜ਼ਿਆਦਾ ਖਾ ਰਹੇ ਹਾਂ, ਸ਼ੂਗਰੀ ਫੂਡਸ ਖਾ ਰਹੇ ਹਾਂ, ਤੇ ਉਹਦੇ ਨਾਲ ਉਲਟਾ ਸਾਨੂੰ ਜ਼ਿਆਦਾ Pain ਹੁੰਦੀ ਹੈ, ਸਾਡੇ ਕ੍ਰੈਂਪਸ ਜ਼ਿਆਦਾ ਪੈਂਦੇ ਆ। ਅਗਰ ਅਸੀਂ ਲਾਈਟ ਫੂਡਸ ਖਾਂਦੇ ਹਾਂ ਇਹਨਾਂ ਦਿਨਾਂ ਦੇ ਵਿੱਚ, like more fruits and green vegetables ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹਾਂ, ਤੇ ਸਾਡੇ ਕ੍ਰੈਂਪਸ ਘੱਟ ਜਾਂਦੇ ਆ।
ਤਾਂ ਇੱਕ ਨਾ Periods Pain ਦੀ ਗੱਲ ਕਰੀਏ ਨਾ, ਕਈ ਕੁੜੀਆਂ ਨੂੰ ਪੀਰੀਅਡਸ ਆਏ, ਉਸ ਦਿਨ ਉਹਨਾਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਕੋਈ Pain ਨਹੀਂ ਹੋ ਰਹੀ। ਕਈਆਂ ਨੂੰ ਇਦਾਂ ਫੀਲ ਹੁੰਦਾ ਕਿ ਸਾਨੂੰ ਇੰਜੈਕਸ਼ਨ ਲਗਵਾਉਣਾ ਪਏਗਾ ਜਾਂ ਸਾਡੇ ਬਹੁਤ ਜ਼ਿਆਦਾ Pain ਹੋ ਰਹੀ ਹੈ। ਇਹ ਕੀ ਰੀਜ਼ਨ ਹੁੰਦਾ ਹੈ?
ਇਹਦਾ ਮੇਨ ਰੀਜ਼ਨ ਹੈ, ਪੀਰੀਅਡਸ ਦੀ ਪ੍ਰੋਬਲਮ ਅੱਜਕੱਲ ਬਹੁਤ ਲੜਕੀਆਂ ਨੂੰ ਹੈ, PCOS, PCOD ਨਾਲ ਰਿਲੇਟਡ ਹੈ ਤੇ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ Pain ਪਹਿਲੇ ਹੀ 2 ਦਿਨ ਪਹਿਲੇ ਹੀ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੇਨ ਰੀਜ਼ਨ ਹੈ ਕਿ ਅਸੀਂ ਜਦੋਂ ਸਾਡਾ 28 ਡੇਜ਼ ਦਾ ਸਾਈਕਲ ਹੈ, ਅਸੀਂ ਉਹਨਾਂ ਦਿਨਾਂ 'ਚ 28 ਦਿਨ ਅਸੀਂ ਕੁਝ ਵੀ ਖਾਈਏ, ਪਰ ਜਿਹੜੇ ਇਹ 4-5 ਦਿਨ ਆ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲਾਈਟ ਫੂਡਸ ਖਾਈਏ, ਨਮਕ ਘੱਟ ਖਾਈਏ। ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਨਮਕ ਵਾਲੇ ਖਾਣੇ ਜ਼ਿਆਦਾ ਖਾ ਰਹੇ ਹਾਂ, ਮਿੱਠਾ ਜ਼ਿਆਦਾ ਖਾ ਰਹੇ ਹਾਂ, ਸ਼ੂਗਰੀ ਫੂਡਸ ਖਾ ਰਹੇ ਹਾਂ, ਤੇ ਉਹਦੇ ਨਾਲ ਉਲਟਾ ਸਾਨੂੰ ਜ਼ਿਆਦਾ Pain ਹੁੰਦੀ ਹੈ, ਸਾਡੇ ਕ੍ਰੈਂਪਸ ਜ਼ਿਆਦਾ ਪੈਂਦੇ ਆ। ਅਗਰ ਅਸੀਂ ਲਾਈਟ ਫੂਡਸ ਖਾਂਦੇ ਹਾਂ ਇਹਨਾਂ ਦਿਨਾਂ ਦੇ ਵਿੱਚ, like more fruits and green vegetables ਆਪਣੀ ਡਾਈਟ ਦੇ ਵਿੱਚ ਐਡ ਕਰਦੇ ਹਾਂ, ਤੇ ਸਾਡੇ ਕ੍ਰੈਂਪਸ ਘੱਟ ਜਾਂਦੇ ਆ।